ਕੱਲ 9 ਵਜੇ ਦੀ ਗੱਲ ਰਾਤ ਦੀ ਬੱਚੇ ਸੈਰ ਕਰਕੇ ਅੰਦਰ ਆਏ ਸੀ ਮੈਂ ਰੋਟੀ ਖਾਣ ਲੱਗਾ ਸੀ ਬਾਹਰੋਂ ਮੈਨੂੰ ਸੌਣ ਸੁਣਿਆ ਅੱਗ ਦੀ ਲਪਟ ਜਦੋਂ ਮੈਂ ਵੇਖੀ ਨਾ ਮੈਂ ਜਾ ਕੇ ਵੇਖਿਆ ਵੀ ਉਹ ਬੋਤਲ ਦੋ ਉਹਨਾਂ ਨੇ ਬੋਤਲ ਬੰਮ ਸੁੱਟੇ ਸੀ ਬੰਦਿਆਂ ਦੇ ਕੈਮਰੇ ਵਿੱਚ ਨਹੀਂ ਆਇਆ ਇਹ ਰਾਤ ਹੋਣ ਕਰਕੇ ਮੂੰਹ ਢੱਕੇ ਜੀ ਉਹਨਾਂ ਨੇ ਫਿਰ ਰਾਤ ਨੂੰ ਪੁਲਿਸ ਨੂੰ ਸੱਦਿਆ ਗਿਆ ਫਿਰ ਵੀ ਪੁਲਿਸ ਆਈ ਆ ਫੋਰੈਂਸਿਕ ਲੈਬ ਵਾਲੀ ਆਏ ਤੇ ਸਾਡੀ ਤੇ ਇਹ ਹੀ ਆ ਹੁਣ ਮੰਗਾ ਤੇ ਪੁਲਿਸ ਜਿਹੜਾ ਇਹ ਉਹ ਬੰਦੇ ਨੂੰ ਲੱਭੇ ਸਾਡੇ ਘਰ ਵਿਆਹ ਵੀ ਆ ਫੰਕਸ਼ਨ ਚੋਰੀ ਕੋ ਚੰਗ ਕਰਦੇ ਮੈਂ ਬੀਐਸਐਫ ਦਾ ਰਟਾਇਰਡ ਸਬ ਇੰਸਪੈਕਟਰ ਤੇ ਵਿਆਹ ਵੀ ਆ ਸਾਡੇ ਘਰ ਜਿਸ ਕਰਕੇ ਪੁਲਿਸ ਨੂੰ ਰਿਕੁਐਸਟ ਹੈ ਕਿ ਉਹ ਬੰਦਿਆਂ ਨੂੰ ਛੇਤੀ ਤੋਂ ਛੇਤੀ ਟਰੈਸ ਕੀਤਾ ਜਾਵੇ ਗਾਂ ਤੋਂ ਇਹੋ ਜਿਹਾ ਕੰਮ ਉਹ ਨਾ ਕਰਨ ਇਹ ਹੀ ਸਾਡੇ ਕੋਲ ਪੁਲਿਸ ਨੂੰ ਐਸਐਸਪੀ ਸਾਹਿਬ ਨੂੰ ਐਚਓ ਸਾਹਿਬ ਕਿੰਨੇ ਸਮੇਂ ਤੋਂ ਇਸੇ ਪਿੰਡ 'ਚ ਰਹ ਰਹੇ ਹੋ ਤਾਂ ਇਹ ਸਦੀਆਂ ਤੋਂ ਇੱਥੇ ਹੀ ਹੈ ਕਿਸੇ ਨਾਲ ਕੋਈ ਰੰਜਿਸ਼ ਨਹੀਂ ਭਾਜੀ ਨਹੀਂ ਨੋ ਨੋ ਕਿਹਦੇ ਘਰ ਦੀ ਕਿਸੇ ਕਿਹਦੇ ਘਰ ਨਹੀਂ ਜਾਂਦਾ ਮੈਂ ਰੋਡ ਤੇ ਸਸਰੀ ਘਾਲ ਸਾਰੇ ਨੇ ਸਾਡੀ ਕੋਈ ਦੁਸ਼ਮਣੀ ਨਹੀਂ ਹੈ ਬੱਚਿਆਂ ਦੀ ਕੋਈ ਲੈਂਡ ਦੇ ਨਹੀਂ ਬੱਚੇ ਤਾਂ ਬਾਹਰ ਰਹਿੰਦੇ ਸਾਡੇ ਪੰਜ ਬੱਚੇ ਸਾਡੇ ਚਾਰ ਬਾਹਰ ਆ ਉਹ ਵੀ ਆਏ ਆ ਤੇ ਸਾਡੀ ਤੇ ਐਸਐਸਪੀ ਸਾਹਿਬ ਐਸਐਚਓ ਸਾਹਿਬ ਨੂੰ ਇਹ ਰਿਕਵੈਸਟ ਆ ਵੀ ਬੰਦੇ ਨੂੰ ਫੜਿਆ ਜਾ ਵੀ ਛੇਤੀ ਛੇਤੀ ਗਾਂ ਤੋਂ ਫੇਰਦਾ ਇਹੋ ਜਿਹਾ ਕੰਮ ਕਰਨ ਨੂੰ ਹਾਂਜੀ ਇਹ ਨਾ ਕੰਟਰੋਲ ਵਾਲੀ ਬੋਟਲ ਆ ਮੇਬੀ ਕੰਟਰੋਲ ਹੈ ਜਾਂ ਦੂਜਾ ਹੈਗਾ ਤੇਲ ਤੇ ਬੱਤੀ ਲਾ ਕੇ ਅੰਦਰ ਨੂੰ ਸਿੱਟੀ ਆ ਤੇ ਵੈਰੀਫਾਈ ਕਰ ਰਹੇ ਆ ਕੰਪਲੇਂਟ ਆ ਗਈ ਹੈ ਇਹ ਕੰਪਲੇਂਟ ਦੇ ਮੱਦੇਬਕ ਕਾਰਵਾਈ ਕਰਦਣੇ ਹੈਗੇ ਆ ਮੈਮ ਸੀਸੀਟੀਵੀ ਵੀ ਸਾਹਮਣੇ ਹੈ ਉਹਦੇ ਵਿੱਚ ਕੀ ਕੁਝ ਸੀਸੀਟੀ ਨਾਲ ਦੇ ਘਰ ਤੋਂ ਥੋੜਾ ਜਿਹਾ ਸਾਹਮਣੇ ਹੈ ਲਾਈਟ ਵੀ ਨਹੀਂ ਸੀ ਚੱਲ ਰਹੀ ਉਸ ਗਲੀ ਦੀ ਅ ਮੇਰੇ ਹਿਸਾਬ ਨਾਲ ਉਸੇ ਦਿਨ ਹੀ ਇਹ ਬੰਦ ਹੋਈ ਸੀ ਲਾਈਟ ਤੇ ਉਹਦੇ ਵਿੱਚ ਧੁੰਦਲਾ ਜਿਹਾ ਦਿਖਾਈ ਦਿੰਦਾ ਵੀ ਮੇਬੀ ਤਿੰਨ ਬੰਦੇ ਹੈਗੇ ਆ ਸ਼ਾਇਦ ਮੋਟਰਸਾਈਕਲ ਤੇ ਤੇ ਪਰ ਹਜੇ ਉਹ ਮਤਲਬ ਉਹਨਾਂ ਦੀ ਸ਼ਕਲ ਦਾ ਜਾਂ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਬਾਕੀ ਆਸ-ਪਾਸੇ ਦੇ ਹੋਰ ਕੈਮਰੇ ਚੈੱਕ ਕਰਾਂਗੇ ਫਿਰ ਪਤਾ ਲੱਗੂਗਾ ਵੈਲ ਲੰਮੇ ਬੋਧਾ ਲਗਾਏ ਨੂੰ ਤਾਂ ਨਹੀਂ ਜੇ ਜਬ ਉਹ ਇਹ ਜਿਹਾ ਕੁਝ ਸਾਜਿਤ ਕਰੀ ਹੋ ਜੀ ਗੱਲ ਸਾਹਮਣੇ ਤੇ ਨਹੀਂ ਆਏਗੀ ਤੇ ਇਹਨਾਂ ਦੇ ਆਪਣਾ ਦੱਸਣਾ ਵੀ ਆ ਵੀ ਸਾਡੀ ਕਦੇ ਕਿਸੇ ਨਾਲ ਕੋਈ ਲਗੜਾ ਟਰਾਈ ਨਹੀਂ ਤੇ ਆਸੇ ਪਾਸੇ ਦੇ ਲੋਕਾਂ ਤੋਂ ਵੀ ਵੈਰੀਫਾਈ ਕੀਤਾ ਵਟ ਉਹ ਕਹਿ ਰਹੇ ਵੀ ਇਹਨਾਂ ਦੀ ਕਦੇ ਇਦਾਂ ਦੀ ਗੱਲ ਸੁਣੀ ਨਹੀਂ ਗਈ ਵੀ ਬੜੇ ਸ਼ਾਂਤ ਪਰਸਨ ਹੈਗੇ ਨੇ ਇਹ